ਘਰ ਦੀ ਕੁਰਕੀ ਜੀ ਲੋਨ ਲਿਆ ਸੀਗਾ ਜੀ, ਲੋਨ ਕੁਛ ਭਰ ਚੁੱਕੇ ਆ, ਕੁਛ ਨਹੀਂ ਭਰਿਆ ਗਿਆ ਜੀ, ਬੰਦਾ ਗਲਤ ਚੱਲ ਪਿਆ, ਉਸ ਕਾਰਨ ਕਰਕੇ ਜੀ ਫਿਰ ਕਿਸ਼ਤਾਂ ਰੁਕ ਗਈਆਂ ਤੇ ਭਰੀਆਂ ਨਹੀਂ। ਬੰਦੇ ਨੇ ਹੋਰ ਸ਼ਾਦੀ ਕਰਵਾ ਲਈ ਜੀ ਤੇ ਉਹ ਖ- ਖਰਚਾ ਪਾਣੀ ਸਾਰਾ ਪੈਸਾ ਵੀ ਉਧਰ ਦੇਣ ਲੱਗ ਗਏ। ਸਾਨੂੰ ਨਾ ਖਰਚਾ ਦਿੱਤਾ ਕਦੀ ਉਹਨੇ ਤੇ ਕਿਸ਼ਤ ਤਾਂ ਉਹਨਾਂ ਨੇ ਭਰਨੀ ਕਿੱਥੋਂ ਸੀ। ਨਹੀਂ ਜੀ, ਉਹ ਜਿਹੜੀ ਬੁੜੀ ਰੱਖੀ ਆ ਜੀ, ਹੁਣ ਉਹਨੇ ਭੇਜਿਆ ਹੈਗਾ, ਹੁਣ ਮੈਨੂੰ ਤਾਂ ਕੁਛ ਪਤਾ ਨਹੀਂ, ਜਦੋਂ ਸਾਨੂੰ ਛੱਡ ਹੀ ਗਿਆ ਜੀ, ਹੁਣ ਮੈਂ ਕਿਤੇ ਵੀ ਨਹੀਂ ਦੱਸ ਸਕਦੀ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ ਜੀ।
ਹੂੰ
ਜੀ ਬੈਂਕ ਵਾਲਿਆਂ ਨੇ ਵੀ ਸਾਡੇ ਕੋਲੇ ਕੋਈ ਪਲਾਟ ਨਹੀਂ ਸੀ, ਕੋਈ ਜ਼ਮੀਨ ਨਹੀਂ ਸੀ ਹੈਗੀ ਵੀ ਵੀ ਉਹਨਾਂ ਨੇ ਕੀ ਸਮਝ ਕੇ ਲੋਨ ਦਿੱਤਾ। ਇੱਕ ਲੋਨ ਦੇਤਾ, ਦੁਬਾਰਾ ਫੇਰ ਲੋਨ ਦੇਤਾ। ਬੈਂਕ ਵੀ ਸੋਚ ਸਕਦੀ ਸੀਗੀ ਵੀ ਇਹ ਪ੍ਰਾਈਵੇਟ ਕੰਮ ਕਰਦਾ, ਸਰਕਾਰੀ ਕੰਮ ਹੁੰਦਾ ਤਾਂ ਹੁਣ ਮੀਂਹ ਜਾਵੇ ਬਾਜ ਆਵੇ ਵੀ ਬੰਦੇ ਦੇ ਪੈਸੇ ਆ ਹੀ ਜਾਂਦੇ ਆ।
ਹੂੰ
ਪ੍ਰਾਈਵੇਟ ਕੰਮ ਕਰਦਿਆਂ ਨੂੰ ਬੰਦੇ ਨੂੰ ਕਦੋਂ ਵੀ ਹਟਾ ਸਕਦੇ ਹੁੰਦੇ ਆ ਜੀ। ਤੇ ਪ੍ਰਾਈਵੇਟ ਕੰਮ ਕਰਦੇ ਸੀ ਜੀ, ਕੁਛ ਆਪ ਗਲਤ ਚੱਕਰਾਂ 'ਚ ਪੈ ਗਏ, ਕੁਛ ਜੀ ਪ੍ਰਾਈਵੇਟ ਕੰਮ ਵਾਲਿਆਂ ਨੇ ਉਹਨਾਂ ਦੇ ਲੱਛਣ ਦੇਖ ਕੇ ਹਟਾ ਦਿੱਤਾ ਗਿਆ।
ਜੀ।
ਹੁਣ ਬੈਂਕ ਮੈਨੂੰ ਥੋੜ੍ਹੇ ਜ਼ਿਆਦਾ ਤੋਂ ਜ਼ਿਆਦਾ ਪਰੇਸ਼ਾਨ ਕਰਦੀ ਹੈ ਜੀ।
ਅੱਛਾ
ਸੱਤ ਲੱਖ ਅੱਸੀ ਹਜ਼ਾਰ ਭਰ ਚੁੱਕੇ ਆ ਜੀ, ਤੇਰਾਂ ਲੱਖ ਦਾ ਲੋਨ ਲਿਆ ਸੀ ਜੀ।
ਜੀ।
ਹੁਣ ਬੈਂਕ ਦੁਬਾਰਾ ਤੇਰਾਂ ਬਾਨਵੇਂ ਹਜ਼ਾਰ ਬਣਾਈ ਬੈਠੀ ਆ ਜੀ ਤੇ ਫਿਰ ਹੁਣ ਥੋੜ੍ਹਾ ਜਿਹਾ ਜ਼ਿਆਦਾ ਬੈਂਕ ਧੱਕਾ ਕਰੀ ਜਾਂਦੀ ਆ। ਇੰਨਾ ਤਾਂ ਵਿਆਜ ਕਿਤੇ ਵੀ ਨਹੀਂ ਲਿਖਿਆ ਜੀ ਵੀ ਇੰਨਾ ਵਿਆਜ ਹੀ ਲਾਉਣਾ ਗਾ। ਬੱਚੇ ਨਿੱਕੇ ਆ ਜੀ, ਮੈਂ ਬੱਚੇ ਪਾਲ ਸਕਦੀ ਹਾਂ ਪਰ ਮੈਂ ਕਿਸ਼ਤਾਂ ਨਹੀਂ ਭਰ ਸਕਦੀ ਜੀ।
ਜੀ। ਅੱਛਾ, ਨੋਟਿਸ ਕਿੱਦਾਂ ਆਇਆ ਹੈਗਾ ਘਰ ਘਰ ਕੁਰਕੀ ਦਾ?
ਦੋ ਸਤਾਈ ਅਠਾਈ ਤਰੀਕ ਦੇ ਆਏ ਜੀ, ਸਾਨੂੰ ਬਸ ਹਫ਼ਤਾ ਹੀ ਦਿੱਤਾ ਜੀ ਉਹਨਾਂ ਨੇ।
ਹੂੰ ਪਿੰਡ ਭਗਤੂਆਣਾ, ਜ਼ਿਲ੍ਹਾ ਫਰੀਦਕੋਟ। ਅੱਜ ਇੱਥੇ ਮਜ਼ਦੂਰਾਂ ਵੱਲੋਂ ਤੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਦੇ ਆਗੂ ਇੱਥੇ ਪਹੁੰਚੇ ਹੋਏ ਆ। ਇੱਥੇ ਇਕੱਠ ਕੀਤਾ ਗਿਆ ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਇੱਥੇ ਇਹ ਹੈਗਾ ਕਿ ਇੱਕ ਮਜ਼ਦੂਰ ਪਰਿਵਾਰ ਦੇ ਘਰ ਦੀ ਜਿਹੜੀ ਉਹ ਕੁਰਕੀ ਹੋਣ ਜਾ ਰਹੀ ਹੈਗੀ ਆ। ਅਕਸਰ ਕੁਰਕੀਆਂ ਸੁਣਦੇ ਆ, ਕਿਸੇ ਦਾ ਟਰੈਕਟਰ ਬੈਂਕ ਵੱਲੋਂ ਲਿਆ ਜਾਂਦਾ ਹੈਗਾ, ਜ਼ਮੀਨਾਂ ਦੀ ਕੁਰਕੀ ਹੁੰਦੀ ਆ, ਪਰ ਹੁਣ ਆ ਜਿਹੜਾ ਕਾਫੀ ਸਾਰੇ ਮਾਮਲੇ ਇਹੋ ਜਿਹੇ ਵੀ ਸਾਹਮਣੇ ਆ ਰਹੇ ਕਿ ਘਰਾਂ ਦੀ ਵੀ ਕੁਰਕੀ ਹੋਣ ਜਾ ਰਹੀ ਹੈਗੀ ਆ। ਕੀ ਹੈਗਾ ਪੂਰੇ ਦਾ ਪੂਰਾ ਮਾਮਲਾ? ਸਾਡੇ ਨਾਲ ਜਿਨ੍ਹਾਂ ਦੇ ਘਰ ਦੀ ਕੁਰਕੀ ਹੋਣ ਜਾ ਰਹੀ ਹੈ, ਉਸ ਘਰ ਦੇ ਮੈਂਬਰ ਅ, ਬੀਬੀ ਮੌਜੂਦ ਹੈ। ਅ, ਸਤਿ ਸ਼੍ਰੀ ਅਕਾਲ ਬੀਬੀ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਦੀਪ ਕੌਰ ਜੀ।
ਅੱਛਾ ਬੀਬੀ ਜੀ, ਕੀ ਮਾਮਲਾ ਹੈਗਾ, ਕਿਸ ਵਜ੍ਹਾ ਕਰਕੇ ਜਿਹੜੀ ਘਰ ਦੀ ਕੁਰਕੀ ਹੋਣ ਜਾ ਰਹੀ ਹੈ?
ਘਰ ਦੀ ਕੁਰਕੀ ਜੀ ਲੋਨ ਲਿਆ ਸੀਗਾ ਜੀ, ਲੋਨ ਕੁਛ ਭਰ ਚੁੱਕੇ ਆ, ਕੁਛ ਨਹੀਂ ਭਰਿਆ ਗਿਆ ਜੀ, ਬੰਦਾ ਗਲਤ ਚੱਲ ਪਿਆ, ਉਸ ਕਾਰਨ ਕਰਕੇ ਜੀ ਫਿਰ ਕਿਸ਼ਤਾਂ ਰੁਕ ਗਈਆਂ ਤੇ ਭਰੀਆਂ ਨਹੀਂ ਗਈਆਂ ਗੀਆਂ।
ਜੀ। ਅੱਛਾ, ਗਲਤ ਕਿਵੇਂ ਚੱਲ ਪਿਆ ਮਾ ਇਹ ਦੱਸ।
ਬੰਦੇ ਨੇ ਹੋਰ ਸ਼ਾਦੀ ਕਰਵਾ ਲਈ ਜੀ ਤੇ ਉਹ ਖ- ਖਰਚਾ ਪਾਣੀ ਸਾਰਾ ਪੈਸਾ ਵੀ ਉਧਰ ਦੇਣ ਲੱਗ ਗਏ। ਸਾਨੂੰ ਨਾ ਖਰਚਾ ਦਿੱਤਾ ਕਦੀ ਉਹਨੇ ਤੇ ਕਿਸ਼ਤ ਤਾਂ ਉਹਨਾਂ ਨੇ ਭਰਨੀ ਕਿੱਥੋਂ ਸੀਗੀ।
ਹੂੰ। ਅੱਛਾ, ਲੋਨ ਕਿੰਨਾ ਸਮਾਂ ਪਹਿਲਾਂ ਲਿਆ ਸੀਗਾ ਜਦੋਂ ਤੁਸੀਂ ਘਰ ਪਾਇਆ ਹੈਗਾ?
ਉਹ ਟਾਈਮ ਤੇ ਹੀ ਦਿੱਤਾ ਸੀਗਾ ਜੀ ਲੋਨ ਤਾਂ ਉਹਨਾਂ ਨੇ।
ਨਹੀਂ, ਤੁਹਾਨੂੰ ਘਰ ਪਾਏ ਨੂੰ ਕਿੰਨਾ ਸਮਾਂ ਹੋ ਗਿਆ, ਮੈਂ ਇਹ ਪੁੱਛ।
ਛੇ ਸੱਤ ਸਾਲ ਹੋ ਗਏ ਜੀ।
ਅੱਛਾ, ਤੇ ਤੁਹਾਡੇ ਪਤੀ ਨੂੰ ਤੁਹਾਨੂੰ ਛੱਡ ਕੇ ਗਿਆ ਨੂੰ ਕਿੰਨਾ ਸਮਾਂ ਹੋ ਗਿਆ?
ਹੋ ਗਏ ਜੀ ਉਹਨਾਂ ਨੂੰ ਤਿੰਨ ਚਾਰ ਸਾਲ ਹੀ ਹੋ ਗਏ ਜੀ, ਬਸ ਕੁਛ ਟਾਈਮ ਹੀ ਰਹੇ ਆ ਜੀ ਘਰ ਬਣਾ ਕੇ, ਉਸ ਤੋਂ ਬਾਅਦ ਤਾਂ ਜੀ ਫਿਰ ਉਹ ਘਰੋਂ ਜਾ ਹੀ ਵੜੇ ਸੀਗੇ ਜੀ।
ਅੱਛਾ।
ਹਾਂਜੀ।
ਅੱਛਾ, ਅ, ਤੁਹਾਨੂੰ ਹੁਣ ਇਸ ਟਾਈਮ ਪਤਾ ਹੈਗਾ ਵੀ ਉਹਨਾਂ ਦੀ ਕਿੱਥੇ ਰਿਹਾਇਸ਼ ਹੈ, ਕਿੱਥੇ ਰਹਿੰਦੇ ਹੈਗੇ ਉਹ?
ਨਹੀਂ ਜੀ, ਉਹ ਜਿਹੜੀ ਬੁੜੀ ਰੱਖੀ ਆ ਜੀ, ਹੁਣ ਉਹਨੇ ਭੇਜਿਆ ਹੈਗਾ, ਹੁਣ ਮੈਨੂੰ ਤਾਂ ਕੁਛ ਪਤਾ ਨਹੀਂ, ਜਦੋਂ ਸਾਨੂੰ ਛੱਡ ਹੀ ਗਿਆ ਜੀ, ਹੁਣ ਮੈਂ ਕਿਤੇ ਵੀ ਨਹੀਂ ਦੱਸ ਸਕਦੀ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ ਜੀ।
ਹੂੰ। ਅੱਛਾ, ਕਿਸ ਆਧਾਰ ਦੇ ਉੱਤੇ ਪਹਿਲਾਂ ਲੋਨ ਦਿੱਤਾ ਸੀਗਾ, ਕੀ ਵੇਖ ਕੇ ਲੋਨ ਦਿੱਤਾ ਸੀ ਬੈਂਕ ਵੱਲੋਂ ਤੁਹਾਨੂੰ?
ਮੈਂ ਪਤਾ ਨਹੀਂ ਜੀ, ਬੈਂਕ ਵਾਲਿਆਂ ਨੇ ਵੀ ਸਾਡੇ ਕੋਲੇ ਕੋਈ ਪਲਾਟ ਨਹੀਂ ਸੀ, ਕੋਈ ਜ਼ਮੀਨ ਨਹੀਂ ਸੀ ਹੈਗੀ ਵੀ ਵੀ ਉਹਨਾਂ ਨੇ ਕੀ ਸਮਝ ਕੇ ਲੋਨ ਦਿੱਤਾ। ਇੱਕ ਲੋਨ ਦੇਤਾ, ਦੁਬਾਰਾ ਫੇਰ ਲੋਨ ਦੇਤਾ। ਬੈਂਕ ਵੀ ਸੋਚ ਸਕਦੀ ਸੀਗੀ ਵੀ ਇਹ ਪ੍ਰਾਈਵੇਟ ਕੰਮ ਕਰਦਾ, ਸਰਕਾਰੀ ਕੰਮ ਹੁੰਦਾ ਤਾਂ ਹੁਣ ਮੀਂਹ ਜਾਵੇ ਬਾਜ ਆਵੇ ਵੀ ਬੰਦੇ ਦੇ ਪੈਸੇ ਆ ਹੀ ਜਾਂਦੇ ਆ।
ਹੂੰ
ਪ੍ਰਾਈਵੇਟ ਕੰਮ ਕਰਦਿਆਂ ਨੂੰ ਬੰਦੇ ਨੂੰ ਕਦੋਂ ਵੀ ਹਟਾ ਸਕਦੇ ਹੁੰਦੇ ਆ ਜੀ। ਤੇ ਉਹ ਪ੍ਰਾਈਵੇਟ ਕੰਮ ਕਰਦੇ ਸੀ ਜੀ, ਕੁਛ ਆਪ ਗਲਤ ਚੱਕਰਾਂ 'ਚ ਪੈ ਗਏ, ਕੁਛ ਜੀ ਪ੍ਰਾਈਵੇਟ ਕੰਮ ਵਾਲਿਆਂ ਨੇ ਉਹਨਾਂ ਦੇ ਲੱਛਣ ਦੇਖ ਕੇ ਹਟਾ ਦਿੱਤਾ ਗਿਆ ਉਹਨਾਂ ਨੂੰ।
ਜੀ ਜੀ।
ਤੇ ਬਸ ਹੁਣ ਬੈਂਕ ਮੈਨੂੰ ਥੋੜ੍ਹੇ ਜ਼ਿਆਦਾ ਤੋਂ ਜ਼ਿਆਦਾ ਪਰੇਸ਼ਾਨ ਕਰਦੀ ਹੈਗੀ।
ਅੱਛਾ, ਇਹ ਦੱਸਿਓ ਕਿ ਅ, ਤੁਹਾਡਾ ਲੋਨ ਚੱਲਦਾ ਪਿਆ ਹੈਗਾ, ਇਸ ਚੱਲਦੇ ਹੋਏ ਲੋਨ ਦੇ ਵਿੱਚੋਂ ਹੁਣ ਤੀਕ ਆ ਜਿਹੜਾ ਕਿੰਨਾ ਕਿਸ਼ਤਾਂ ਜਿਹੜੀਆਂ ਭਰ ਚੁੱਕੇ ਹੋ ਤੁਸੀਂ?
ਸੱਤ ਲੱਖ ਅੱਸੀ ਹਜ਼ਾਰ ਭਰ ਚੁੱਕੇ ਆ ਜੀ।
ਜੀ।
ਤੇਰਾਂ ਲੱਖ ਦਾ ਲੋਨ ਲਿਆ ਸੀ ਜੀ, ਹੁਣ ਬੈਂਕ ਦੁਬਾਰਾ ਤੇਰਾਂ ਬਾਨਵੇਂ ਹਜ਼ਾਰ ਬਣਾਈ ਬੈਠੀ ਆ ਜੀ। ਤੇ ਫਿਰ ਹੁਣ ਥੋੜ੍ਹਾ ਜਿਹਾ ਜ਼ਿਆਦਾ ਬੈਂਕ ਧੱਕਾ ਕਰੀ ਜਾਂਦੀ ਆ। ਇੰਨਾ ਤਾਂ ਵਿਆਜ ਕਿਤੇ ਵੀ ਨਹੀਂ ਲਿਖਿਆ ਜੀ ਵੀ ਇੰਨਾ ਵਿਆਜ ਹੀ ਲਾਉਣਾ ਗਾ।
ਜੀ। ਅੱਛਾ, ਘਰ ਦੇ ਵਿੱਚ ਕੋਈ ਹੋਰ ਕਮਾਊ ਹੈਗਾ ਤੁਹਾਡੇ?
ਨਹੀਂ ਜੀ, ਬੱਚੇ ਨਿੱਕੇ ਆ ਜੀ, ਮੈਂ ਬੱਚੇ ਪਾਲ ਸਕਦੀ ਹਾਂ ਪਰ ਮੈਂ ਕਿਸ਼ਤਾਂ ਨਹੀਂ ਭਰ ਸਕਦੀ ਜੀ।
ਜੀ। ਅੱਛਾ, ਨੋਟਿਸ ਕਿੱਦਾਂ ਆਇਆ ਹੈਗਾ ਘਰ ਘਰ ਕੁਰਕੀ ਦਾ?
ਦੋ ਸਤਾਈ ਅਠਾਈ ਤਰੀਕ ਦੇ ਆਏ ਜੀ, ਸਾਨੂੰ ਬਸ ਹਫ਼ਤਾ ਹੀ ਦਿੱਤਾ ਜੀ ਉਹਨਾਂ ਨੇ।
ਹੂੰ ਜੀ।
ਹੁਣ ਦੋ ਤਰੀਕ ਦਾ ਦਿੱਤਾ ਜੀ ਉਹਨਾਂ ਨੇ। ਤਹਿਸੀਲਦਾਰ ਨੇ ਕਿਹਾ ਸੀਗਾ ਸੋਮਵਾਰ ਨੂੰ ਵੀ ਸਾਨੂੰ ਦੱਸ ਦਿਓ ਪੈਸੇ ਦਾ ਹੱਲ ਹੁੰਦਾ ਜਾਂ ਨਹੀਂ ਹੁੰਦਾ, ਨਹੀਂ ਫਿਰ ਤੁਸੀਂ ਮਕਾਨ ਖਾਲੀ ਕਰ ਦਿਓ ਤੇ ਅਸੀਂ ਜਿੰਦਾ ਲਾ ਕੇ ਜਾਣਾ ਗਾ।
ਹੂੰ ਅੱਛਾ, ਹੁਣ ਕੀ ਮੰਗ ਹੈਗੀ ਤੁਹਾਡੀ?
ਮੇਰੀ ਮੰਗ ਆ ਜੀ, ਮੈਂ ਕਿਸ਼ਤਾਂ ਨਹੀਂ ਭਰ ਸਕਦੀ ਜੀ, ਮੇਰੇ ਬੱਚੇ ਛੋਟੇ ਛੋਟੇ ਆ। ਜੇ ਬੱਚੇ ਕਮਾਉਣ ਵਾਲੇ ਹੋਣ ਤਾਂ ਮੈਂ ਉਹਨਾਂ ਨੂੰ ਕੰਮ ਤੇ ਲਾ ਕੇ ਮੈਂ ਭਰ ਸਕਦੀ ਹਾਂ ਜੀ ਕਿਸ਼ਤਾਂ ਤੇ, ਪਰ ਹੁਣ ਮੈਂ ਨਹੀਂ ਭਰ ਸਕਦੀ ਜੀ ਕਿਸ਼ਤਾਂ।
ਜੀ।
ਬੰਦਾ ਵੀ ਖੜ੍ਹ ਜਾਂਦਾ ਜੀ ਨਾਲ ਸਾਥ ਦਿੰਦਾ, ਮੈਨੂੰ ਕਿਸੇ ਦਾ ਸਾਥ ਨਹੀਂ ਹੈਗਾ ਜੀ। ਸਭ ਦੇ ਨਿੱਕੇ ਨਿੱਕੇ ਬੱਚੇ ਆ, ਮੈਂ ਕਿਸੇ ਨੂੰ ਕੀ ਕਹਿ ਸਕਦੀ ਮੈਨੂੰ ਪੈਸੇ ਦਿਓ। ਬੈਂਕ ਤਾਂ ਹੁਣ ਇੰਨੇ ਪੈਸੇ ਬਣਾਈ ਬੈਠੀ ਆ, ਹੁਣ ਕੋਈ ਪੰਜ ਸੱਤ ਹਜ਼ਾਰ ਦੀ ਮੇਰੇ ਭੈਣ ਭਰਾ ਮਦਦ ਕਰ ਸਕਦੇ, ਪਰ ਲੱਖਾਂ ਦੀ ਨਹੀਂ ਕਰ ਸਕਦੇ ਉਹ।
ਹੂੰ ਕੋਈ ਦਸ ਵੀਹ ਹੁੰਦਾ ਫੇਰ ਵੀ ਹੋ ਜਾਂਦਾ।
ਹਾਂਜੀ, ਹੁਣ ਤੇਰਾਂ ਬਾਨਵੇਂ ਆ, ਹੁਣ ਇੰਨਾ ਮੇਰੇ ਭੈਣ ਭਰਾ ਕਿੱਥੋਂ ਕਰ, ਸਾਰਿਆਂ ਦੇ ਨਿੱਕੇ ਨਿੱਕੇ ਬੱਚੇ ਆ, ਮੈਂ ਕਿਸੇ ਨੂੰ ਪਰੇਸ਼ਾਨ ਨਹੀਂ ਕਰ ਸਕਦੀ ਗੀ।